Sho ਝੰਡੇਰ ਮੁਰਦਾਬਾਦ, ਮੁਰਦਾਬਾਦ।
ਰੁਕ ਜਾ, ਰੁਕ ਜਾ, ਗਾਲਾਂ ਨਾ ਕਰ।
SHO ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਮੈਂ ਕਿਰਪਾਲ ਸਿੰਘ ਛਿੱਤ, Public Crime News channel ਤੋਂ।
ਇਹ ਕੀ ਮਸਲਾ ਜਿਹੜਾ ਕਿ ਰੋਸ ਪ੍ਰਦਰਸ਼ਨ ਕਰਕੇ ਪੁਤਲਾ ਫੂਕਿਆ ਗਿਆ?
ਅਸੀਂ ਨਾ ਖਬਰ ਕਰਨ ਵਾਸਤੇ ਗਏ ਸੀ ਪਿੰਡ ਚੱਕ ਸਿਕੰਦਰ, ਜੋ ਥਾਣਾ ਝੰਡੇਰ ਦੇ ਵਿੱਚ ਪੈਂਦਾ। ਉਸ ਪਿੰਡ ਦਾ ਹੀਰਾ ਸਿੰਘ, ਜਿਹਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ ਸ਼ਰੇਆਮ। ਕੋਈ ਘਰ ਦੇ ਵਿੱਚ 100 ਤੋਂ ਪਲੱਸ ਉਹਨੇ ਜਨਾਨੀਆਂ ਔਰ ਬੰਦੇ, ਮੁੰਡੇ ਜਿਹੜੇ ਉਹ ਇਕੱਠੇ ਕੀਤੇ ਹੋਏ ਸਨ। ਸਾਡੇ ਨਾਲ ਹੱਦ ਤੋਂ ਵੱਧ ਬਦਤਮੀਜ਼ੀ ਕੀਤੀ ਉਹਨੇ। ਇਸ ਸਬੰਧ ਦੇ ਵਿੱਚ ਅਸਾਂ SHO Jhandir ਸਰਦਾਰ ਮਨਜੀਤ ਸਿੰਘ ਨੂੰ ਦਰਖਾਸਤ ਦੇ ਕੇ ਆਏ। ਕੋਈ ਲਗਭਗ 10 ਤੋਂ 15 ਬੰਦੇ ਸੀ ਅਸੀਂ, ਜਦੋਂ ਝੰਡੇਰ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਆਏ ਆ। ਤੇ ਝੰਡੇਰ ਦਰਖਾਸਤ ਦੇਣ ਤੋਂ ਬਾਅਦ ਅਸੀਂ SHO ਸਾਹਿਬ ਨੂੰ ਪੁੱਛਿਆ ਤਾਂ ਉਹ ਕਹਿੰਦੇ ਆਪਣੇ ਬਿਆਨ ਲਿਖਾ ਕੇ ਜਾਓ, ਕਾਰਵਾਈ ਬਾਅਦ ਵਿੱਚ ਹੋਊਗੀ। ਜਦੋਂ ਅਸੀਂ ਬਿਆਨ ਵੀ ਲਿਖਾ ਦਿੱਤੇ ਆ, ਇਸ ਗੱਲ ਨੂੰ 10 ਦਿਨ ਤੋਂ ਵੱਧ ਸਮਾਂ ਬੀਤ ਚੁੱਕਿਆ। SHO ਸਾਹਿਬ ਨੇ ਕੋਈ ਵੀ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਉੱਤੇ।
ਇਸ ਸੰਬੰਧੀ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਜੀ?
ਇਹ DSP ਸਾਹਿਬ ਦੇ ਨਾਲ ਵੀ ਬਾਰ-ਬਾਰ ਫੋਨ ਤੇ ਗੱਲ ਹੁੰਦੀ ਰਹੀ ਆ। DSP ਸਾਹਿਬ ਨੇ ਰਾਜਕੁਮਾਰ ਅਜਨਾਲਾ ਤੋਂ, ਜਿਨ੍ਹਾਂ ਦੀ ਅੱਜ ਬਦਲੀ ਹੋ ਚੁੱਕੀ ਆ। ਫਿਰ SSP Amritsar, ਉਹਨਾਂ SP Amritsar, ਉਹਨਾਂ ਦੇ ਨਾਲ ਵੀ ਗੱਲਬਾਤ ਸਾਡੀ ਹੋਈ ਆ। SSP ਦੇ ਰੀਡਰ ਨੇ, ਉਹਨਾਂ ਨਾਲ ਵੀ ਬਾਰ-ਬਾਰ ਗੱਲਬਾਤ ਹੋਈ ਆ, ਪਰ ਕੋਈ ਵੀ ਗੱਲ ਦਾ ਕਿਸੇ ਪਾਸਿਓਂ ਕੋਈ ਸਿੱਟਾ ਨਹੀਂ ਮਿਲਿਆ।
ਕੀ ਕਾਰਨ ਲੱਗਦਾ ਤੁਹਾਨੂੰ ਜਿਹੜੀ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹੂੰਗਾ ਕਿ ਇਹ ਪੁਲਿਸ ਦਾ ਫਰਜ਼ ਬਣਦਾ ਸੀਗਾ ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾ ਕੇ ਰੱਖਣ ਦਾ। ਉਹਨਾਂ ਗੁੰਡਾਗਰਦੀ ਸਾਡੇ ਨਾਲ ਨਹੀਂ ਕੀਤੀ। ਉਹਨਾਂ ਦੀ ਖੁਦ ਉਸ ਹੀਰਾ ਸਿੰਘ ਦੀ ਜ਼ਬਾਨੀ ਕਿ ਉਹਨੇ ਬਿਜਲੀ ਬੋਰਡ ਦੇ ਜੇਈ ਨਾਲ ਗੁੰਡਾਗਰਦੀ ਕੀਤੀ, ਮੀਟਰ ਰੀਡਰ ਦੇ ਨਾਲ ਗੁੰਡਾਗਰਦੀ ਕੀਤੀ, ਹੋਰ ਵੀ ਕਰਮਚਾਰੀਆਂ ਦੇ ਨਾਲ ਵੀ ਗੁੰਡਾਗਰਦੀ ਕਰਦਾ ਰਿਹਾ। ਪੁਲਿਸ ਨੂੰ ਚਾਹੀਦਾ ਕਿ ਉਹਨੂੰ ਨੱਥ ਪਾਉਣੀ, ਪਰ ਪੁਲਿਸ ਉਹਨੂੰ ਨੱਥ ਪਾਉਣ ਦੀ ਬਜਾਏ ਗੁੰਡਾਗਰਦੀ ਨੂੰ, ਕ੍ਰਾਈਮ ਨੂੰ, ਕ੍ਰਿਮੀਨਲ ਲੋਕਾਂ ਨੂੰ ਸ਼ਹਿ ਦੇ ਰਹੀ ਆ। ਕ੍ਰਾਈਮ ਨੂੰ ਬੜ੍ਹਾਵਾ ਦੇਣ ਵਾਲਾ ਮਨਜੀਤ ਸਿੰਘ SHO ਆ ਝੰਡੇਰ ਥਾਣੇ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਆ ਕਿ ਜਿਹੜੀ ਗੁੰਡਾਗਰਦੀ ਕੀਤੀ ਗਈ ਆ ਪੱਤਰਕਾਰਾਂ ਦੇ ਨਾਲ, ਕੱਲ੍ਹ ਨੂੰ ਕੋਈ ਹੋਰ ਵੀ ਗੁੰਡਾਗਰਦੀ ਕਰੂਗਾ ਪੱਤਰਕਾਰਾਂ ਦੇ ਨਾਲ। ਇਹ ਗੁੰਡਾਗਰਦੀ ਕਰਨ ਦਾ ਮਤਲਬ ਇਹਨਾਂ ਦਾ ਇਹ ਆ ਕਿ ਜਿਹੜਾ ਕ੍ਰਾਈਮ ਆ, ਉਸ ਨੂੰ ਜਿਹੜਾ ਲੋਕਾਂ ਵਿੱਚ ਨਸ਼ਰ ਨਾ ਕੀਤਾ ਜਾਵੇ, ਲੋਕਾਂ ਦੇ ਵਿੱਚ ਕ੍ਰਾਈਮ ਦੀਆਂ ਖਬਰਾਂ ਨਾ ਜਾਣ। ਇਸ ਕਰਕੇ ਪ੍ਰੈਸ ਦੇ ਉੱਤੇ ਜਿਹੜੀ ਆਜ਼ਾਦੀ ਪ੍ਰੈਸ ਆ, ਉਹਨੂੰ ਦਬਾਇਆ ਜਾ ਰਿਹਾ ਕਿ ਇਹਨਾਂ ਦੀ ਆਵਾਜ਼ ਜਿਹੜੀ ਉਹ ਦਬਾਈ ਜਾਵੇ, ਸੱਚ ਦੀ ਆਵਾਜ਼ ਲੋਕਾਂ ਤੱਕ ਨਾ ਪਹੁੰਚੇ।
ਜੇਕਰ ਪੁਲਿਸ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਤਾਂ ਅਗਲਾ ਨੈਕਸਟ ਸਟੈਪ ਕੀ ਹੋਏਗਾ?
ਅਗਲਾ ਕੱਲ੍ਹ ਨੂੰ ਅਸੀਂ ਮਜੀਠੇ ਦੇ ਵਿੱਚ ਪੁਤਲਾ ਫੂਕਾਂਗੇ SHO Manjeet Singh Jhander ਦਾ। ਉਸ ਤੋਂ ਉਪਰੰਤ ਜਿਹੜਾ ਵਾ ਅਜਨਾਲੇ ਦੇ ਵਿੱਚ DSP ਸਾਹਿਬ ਦੀ ਜਿਹੜਾ ਦਫ਼ਤਰ ਆ, ਉਹਦੇ ਉੱਤੇ ਉੱਥੇ ਪੁਤਲਾ ਵੀ ਫੂਕਿਆ ਜਾਊਗਾ, ਉੱਥੇ ਧਰਨਾ ਵੀ ਲਾਇਆ ਜਾਊਗਾ। ਜੇਕਰ ਫੇਰ ਵੀ ਮਸਲਾ ਹੱਲ ਨਹੀਂ ਹੁੰਦਾ, ਫਿਰ ਭੁੱਖ ਹੜਤਾਲ ਤੱਕ ਵੀ ਗੱਲ ਪਹੁੰਚ ਸਕਦੀ ਆ ਤੇ SSP ਸਾਹਿਬ ਦਾ ਵੀ ਦਫ਼ਤਰ ਜਿਹੜਾ, ਸਮੂਹ ਜਿਹੜਾ ਪੱਤਰਕਾਰ ਭਾਈਚਾਰਾ ਵਾ, ਉਹਨਾਂ ਦੇ ਅੰਦਰ ਰੋਸ ਆ ਤੇ SSP ਸਾਹਿਬ ਦਾ ਦਫ਼ਤਰ ਜਿਹੜਾ ਉਹ ਵੀ ਘੇਰਿਆ ਜਾ ਸਕਦਾ ਹੈ। ਕੁਝ ਲੋਕ ਐਸੇ ਆ ਜਿਹੜੇ ਜਥੇਬੰਦੀਆਂ ਦਾ ਨਾਮ ਵਰਤ ਕੇ, ਕਿਸਾਨ ਯੂਨੀਅਨ ਦਾ ਨਾਮ ਵਰਤ ਕੇ ਤੇ ਇਸ ਗੁੰਡਾਗਰਦੀ ਕਰਨ ਵਾਲੇ ਬੰਦੇ ਦਾ ਸਾਥ ਦੇ ਰਹੇ ਨੇ। ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਜਿਹੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਦਾ ਸਾਥ ਦੇਣ ਵਾਲੇ ਜਿਹੜੇ ਤੁਹਾਡੇ ਮੈਂਬਰ ਨੇ ਜਾਂ ਪ੍ਰਧਾਨ ਨੇ, ਉਹਨਾਂ ਨੂੰ ਵੀ ਜਿਹੜਾ ਰੋਕਿਆ ਜਾਵੇ। ਜੇਕਰ ਉਹ ਐਸੇ ਰਸਤੇ ਤੇ ਚੱਲਦੇ ਰਹੇ ਤੇ ਸਮੂਹ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਜਥੇਬੰਦੀਆਂ ਦਾ ਬਾਈਕਾਟ ਕਰਨ ਤੱਕ ਜਿਹੜਾ ਉਹ ਮਜਬੂਰ ਹੋਵੇਗਾ।